ਸਕੂਲ ਇੰਨੇ ਹੁੰਦੇ ਵੀ ਨਹੀਂ ਸੀਗੇ। ਏਦਾਂ ਹੀ ਇੱਕ ਪਿੰਡ ਦੀ ਔਰਤ ਸੀ ਮਹਿੰਦਰ ਕੌਰ, ਹਮ ਤੇ ਉਹਨੇ ਨਾ ਬੈਂਕ 'ਚ ਖਾਤਾ ਖੁਲਾਇਆ ਸੀਗਾ, ਤਾਂ ਉਹਨੇ ਪੈਸੇ ਕਢਾਉਣੇ ਸੀ। ਉਹ ਮੈਨੇਜਰ ਕੋਲ ਗਈ ਤੇ ਆਪਣੀ ਕਾਪੀ ਰੱਖੀ। ਕਹਿੰਦਾ, ਇਹ ਬੀਬੀ, ਇਹ ਤੇਰਾ ਮੰਮੇ ਨੂੰ ਮੰਮਾ ਨਹੀਂ ਮਿਲਦਾ। ਤੇ ਮੰਮੀ ਕੀ ਕਰ। ਅੱਛਾ, ਉਹ ਗਈ ਕਹਿੰਦਾ ਬਾਬਾ ਏਦਾਂ ਹੀ ਇਹ ਤਾਂ ਦੋਨੇ ਠੀਕ ਲੱਗਦੇ ਮੈਨੂੰ। ਇਹ ਕਹਿੰਦਾ ਮੰਮੇ ਨੂੰ ਮੰਮਾ ਨਹੀਂ ਮਿਲਦਾ। ਮੁੜ ਕੇ ਫੇਰ ਚੱਲ ਗਈ, ਲੈਣ ਚ ਲੱਗ ਗਈ। ਜਦ ਨੂੰ ਨਾ ਪਿੱਛੇ ਹੋਰ ਉਸੇ ਗਲੀ ਦਾ ਬੰਦਾ ਖੜਾ ਸੀ ਸ਼ਹਿਰ ਚੋਂ। ਗਈ ਤੇ ਮੁੜ ਕੇ ਫੇਰ ਬੁੱਕ ਰੱਖ ਦਿੱਤੀ। ਕਹਿੰਦਾ, ਬੀਬੀ, ਤੈਨੂੰ ਸਮਝ ਨਹੀਂ ਲੱਗਦੀ, ਤੈਨੂੰ ਮੈਂ ਕਿਹਾ ਤੇਰਾ ਮੰਮੇ ਨੂੰ ਮੰਮਾ ਨਹੀਂ ਮਿਲਦਾ। ਆਇਆ ਕਹਿੰਦੀ, ਮੈਂ ਦੋਨੇ ਮੰਮੇ ਠੀਕ ਹੀ ਦਿੰਦੇ। ਇਹ ਇਹ ਕੀ ਗੱਲ ਹੋ ਗਈ, ਕਦੋਂ ਮੰਮੇ ਨੂੰ ਮੰਮਾ ਮਿਲਦਾ?